ਤੋ ਇਹ ਜਿਹੜਾ ਟਾਈਮ ਆਉਣ ਵਾਲਾ, ਇਹ ਪਾਕਿਸਤਾਨ ਵਾਸਤੇ ਤੇ ਬੰਗਲਾਦੇਸ਼ ਵਾਸਤੇ ਠੀਕ ਨਹੀਂ। ਤਾਂ ਬੁੱਧਵਾਰ ਵਾਲੇ ਦਿਨ ਜਦ ਲੋਕ ਸੁੱਤੇ ਉੱਠੇ ਸਵੇਰੇ, ਤਾਂ ਪਤਾ ਲੱਗਿਆ ਕਿ ਰਾਤ ਇੰਡੀਆ ਨੇ ਸਟ੍ਰਾਈਕ ਕੀਤੀ ਹੈ। ਤੇ ਇਹ ਇੱਥੇ ਖਤਮ ਹੋਣ ਵਾਲਾ ਕੰਮ ਨਹੀਂ ਹੈ। ਸਭ ਤੋਂ ਜ਼ਿਆਦਾ ਡੇਂਜਰਸ ਟਾਈਮ ਜਿਹੜਾ ਬਣਦਾ ਹੈ, ਉਹ ਬਣਦਾ ਹੈ 18। ਇਹ ਹਜੇ ਵਧੂਗਾ ਕੰਮ। ਇਹ 18 ਮਈ ਸ਼ਾਮ ਦੇ 5:40 ਤੋਂ ਬਾਅਦ ਤਾਂ ਹੋਰ ਵੀ ਤੇਜ਼। ਜਿਹੜਾ ਜ਼ਿਆਦਾ ਡੇਂਜਰਸ ਸਮਾਂ ਹੈ, ਉਹ ਹੈ 2026, 27, 28 ਤੇ 29 ਤੱਕ। ਇਹ ਮਤਲਬ ਇੰਨੀ ਜਲਦੀ ਖਤਮ ਹੋਣ ਵਾਲਾ ਨਹੀਂ ਹੈ। ਜਿੰਨੀਆਂ ਮਰਜ਼ੀ, ਮੰਨ ਲਓ ਜਿਹੜੀ ਕੋਈ ਤੀਸਰਾ ਦੇਸ਼ ਜਿੰਨੀ ਮਰਜ਼ੀ ਕੋਸ਼ਿਸ਼ ਕਰੇ ਵੀ ਦੋਨਾਂ ਨੂੰ ਬਿਠਾ ਕੇ ਆਪਾਂ ਨਿਬੇੜ ਲਈਏ। ਭਾਰਤ ਤੇ ਪਾਕਿਸਤਾਨ ਦੇ ਹਾਲਾਤ ਆ ਜਿਹੜੇ, ਉਹ ਸੁਖਾਵੇਂ ਹੁੰਦੇ ਨੇੜਲੇ ਭਵਿੱਖ ਵਿੱਚ ਨਜ਼ਰ ਨਹੀਂ ਆਉਂਦੇ। ਪਰ ਜਿਹੜਾ ਜ਼ਿਆਦਾ ਖਤਰਾ ਹੈ ਉਹ ਪਾਕਿਸਤਾਨ ਵਾਲੀ ਸਾਈਡ ਤੋਂ, ਉਹ ਪੰਜਾਬ ਨੂੰ ਇੰਨਾ ਖਤਰਾ ਮੇਰੇ ਹਿਸਾਬ ਕਿਤਾਬ, ਮੇਰੀ ਕੈਲਕੂਲੇਸ਼ਨ 'ਚ ਨਹੀਂ ਹੈ। ਨਹੀਂ, ਦੇਖੋ, ਇਹ ਤਾਂ ਜੋ ਪਲੈਨੇਟਰੀ ਇਕੁਏਸ਼ਨ ਹੈ, ਜਿਹੜੀ ਪਲੈਨੇਟਰੀ ਪੋਜੀਸ਼ਨ ਹੈ, ਉਹ ਇਹ ਇੰਡੀਕੇਟ ਕਰਦੀ ਹੈ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਉਥਲ-ਪੁਥਲ ਹੋਣੀ ਹੈ। ਤੇ 2030-32 ਦੇ ਵਿੱਚ ਅਗਰ ਆਪਾਂ ਮਿਲਦੇ ਹਾਂ, ਤਾਂ ਜਿਸ ਰੂਪ ਦੇ ਵਿੱਚ ਜੋ ਨਕਸ਼ਾ ਇਸ ਟਾਈਮ ਪਾਕਿਸਤਾਨ ਦਾ ਹੈ, ਉਹ 2030-32 ਦੇ ਵਿੱਚ ਸਾਨੂੰ ਦੇਖਣ ਨੂੰ ਨਹੀਂ ਮਿਲੇਗਾ।
ਤੁਸੀਂ ਕਹਿੰਦੇ ਹੋ ਕਿ ਪਾਕਿਸਤਾਨ ਦਾ ਨਕਸ਼ਾ ਇੱਕ ਤਰੀਕੇ ਨਾਲ ਗਾਇਬ ਹੋ ਜਾਏਗਾ?
ਭਾਰਤ ਨੂੰ ਉਹਦਾ ਖਤਰਾ ਨਹੀਂ ਹੈ, ਪਰ ਪਾਕਿਸਤਾਨ ਲਈ ਉਸ ਸਮੇਂ ਤੋਂ ਬਾਅਦ, ਇਹ ਨਹੀਂ ਕਿ 18 ਮਈ ਨੂੰ 5:40 ਤੇ ਕੁਝ ਸ਼ੁਰੂ ਹੋ ਜਾਊਗਾ, ਉਸ ਟਾਈਮ ਇੱਕ ਇਕੁਏਸ਼ਨ ਬਣਦੀ ਹੈ। ਉਸ ਸਮੇਂ ਦੇ ਵਿੱਚ ਪਾਕਿਸਤਾਨ ਦੇ ਟੁਕੜੇ ਵੀ ਹੋ ਸਕਦੇ ਆ ਤੇ ਬੰਗਲਾਦੇਸ਼ ਹੈ ਜਿਹੜਾ, ਆ ਜਿਹੜਾ ਟਾਈਮ ਹੁਣ ਚੱਲ ਰਿਹਾ 2032 ਤੱਕ, ਇਸ ਟਾਈਮ 'ਚ ਜਿੰਨੀਆਂ ਬੁਰੀਆਂ ਆਤਮਾਵਾਂ ਨੇ ਜਾਂ ਬੁਰੇ ਕੰਮ ਕਰਨ ਵਾਲੇ ਲੋਕ ਹੈ, ਉਹ ਖਤਮ ਹੋ ਜਾਣਗੇ। ਆਉਣ ਵਾਲਾ ਜਿਹੜਾ ਟਾਈਮ ਹੈ 2026, ਉਹਦੇ ਵਿੱਚ ਫੂਡ ਦਾ ਸੰਕਟ ਖੜਾ ਹੋਊ। ਦੀ ਫੌਜ ਨੇ ਦੇਖਣਾ ਹੈ, ਜੇ ਉਹ ਅਟੈਕ ਕਰਨਗੇ ਵੀ ਤਾਂ ਫਿਰ ਉਹਦਾ ਜਿਹੜਾ ਬਦਲਾ ਹੈ, ਉਹਦੇ ਬਦਲ ਦੇ ਵਿੱਚ ਭਾਰਤ ਵੱਲੋਂ ਜੋ ਕੀਤਾ ਜਾਣ ਵਾਲਾ ਹਮਲਾ ਬਹੁਤ ਜ਼ਿਆਦਾ ਖਤਰਨਾਕ ਹੋਊਗਾ। ਇਹਨਾਂ ਤੋਂ ਕਈ ਸਾਲ ਨਾ ਸੈੱਟ ਨਹੀਂ ਹੋਣਾ ਆਪਣਾ ਕੰਮ। ਤੇ ਇਸ ਰੇਂਜ ਦੇ ਵਿੱਚ ਕਿਸੇ ਵੀ ਟਾਈਮ ਕਿਸੇ ਵੀ ਜਗ੍ਹਾ ਤੇ ਭੁਚਾਲ ਹੈ ਜਿਹੜਾ ਉਹ ਆਪਦੀ ਦਸਤਕ ਦੇ ਸਕਦਾ।
Time period?
Time period ਤਾਂ ਇਹਦਾ ਸ਼ੁਰੂ ਹੋ ਚੁੱਕਿਆ, 29 ਮਾਰਚ 2025 ਤੋਂ ਜਿਹੜਾ ਸਵਿਚ ਹੈ ਉਹ ਔਨ ਹੋ ਗਿਆ। ਹੁਣ ਇਹ ਰਹਿਣਾ ਹੈ 2000, ਤੇ ਫਿਰ ਉਸ ਤੋਂ ਬਾਅਦ ਜਿਹੜਾ ਜੀਵਨ ਸ਼ੁਰੂ ਹੋਊਗਾ ਉਹ ਸਤਯੁਗ ਸ਼ੁਰੂ ਹੋਊਗਾ।
ਇੱਕ ਮੈਂ ਹੋਰ ਸਵਾਲ, ਤੁਸੀਂ ਕਿਹਾ ਕਿ ਭਵਿੱਖ ਮਾਲਿਕਾ ਗ੍ਰੰਥ ਹੈ।
ਜੀ।
ਗ੍ਰੰਥ ਹੈ ਕਿ ਕੋਈ ਕਿਤਾਬ ਹੈ?
ਕਿਤਾਬ ਤੇ ਗ੍ਰੰਥ 'ਚ ਕੀ ਫਰਕ ਹੁੰਦਾ ਹੈ? ਮੇਰੀ ਪ੍ਰੈਡਿਕਸ਼ਨ ਸੀ, ਮੈਨੂੰ ਇਹ ਲੱਗਦਾ ਸੀ ਕਿ ਉਹ ਫੌਜ ਤੇ ਹੋਊਗਾ, ਕਿਉਂਕਿ ਆਮ ਤੌਰ ਤੇ ਉਹ ਫੌਜੀਆਂ ਨੂੰ ਹੀ ਟਾਰਗੇਟ ਕਰਦੇ ਨੇ ਟੈਰਰਿਸਟ ਹੈ।
ਜੀ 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 ਜੀ
ਸੋ ਇਸ ਤਰ੍ਹਾਂ ਦੀ ਘਟਨਾ ਬਾਰੇ ਤਾਂ ਮੈਂ ਵੀ ਨਹੀਂ ਸੀ ਸੋਚਿਆ ਕਿ ਜਿਹੜੇ ਆਮ ਨਿਹੱਥੇ ਯਾਤਰੀ ਆ, ਜਿਹੜੇ ਸਿਰਫ ਸੈਲਾਨੀ ਆ, ਘੁੰਮਣ ਗਏ ਆ, ਉਹਨਾਂ ਤੇ ਵੀ ਅਟੈਕ ਹੋ ਸਕਦਾ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਇੱਕ ਵਾਰ ਫਿਰ ਤੋਂ ਤੁਹਾਡੇ ਮੁਖਾਤਿਬ ਹੋਏ ਆ। ਇਹ ਵੀਡੀਓ ਸਪੈਸ਼ਲੀ ਤੁਹਾਡੇ ਲਈ ਅੱਜ ਲੈ ਕੇ ਆਏ ਕਿਉਂਕਿ ਅਸੀਂ ਚੈਨਲ ਤੇ ਵੀਡੀਓ ਪਾਉਂਦੇ ਹਾਂ, ਸਾਡੇ ਨਾਲ ਜੋਤਿਸ਼ ਜੀ ਬੈਠਦੇ ਨੇ, ਐਸਟ੍ਰੋਲੋਜਰ ਕੇ ਗੋਪਾਲ ਜੀ, ਜਿਨ੍ਹਾਂ ਦੀਆਂ ਕਈ ਪ੍ਰੈਡਿਕਸ਼ਨਸ ਕੀਤੀਆਂ ਹੋਈਆਂ, ਭਵਿੱਖਬਾਣੀਆਂ ਕੀਤੀਆਂ ਹੋਈਆਂ ਕਿਤੇ ਨੇੜੇ ਤੇੜੇ ਹੁੰਦੀਆਂ ਨੇ, ਬਹੁਤ ਲੋਕ ਕਮੈਂਟ ਵੀ ਕਰਦੇ ਨੇ। ਅੱਜ ਫਿਰ ਤੋਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਇਹ ਵੀਡੀਓ ਉਹ ਲੋਕ ਦੇਖਣ ਜਿਹੜੇ ਜੋਤਿਸ਼ ਤੇ ਵਿਸ਼ਵਾਸ ਕਰਦੇ ਨੇ, ਐਸਟ੍ਰੋਲੋਜੀ ਤੇ ਵਿਸ਼ਵਾਸ ਕਰਦੇ ਨੇ, ਟਰਸਟ ਕਰਦੇ ਨੇ, ਕਿਉਂਕਿ ਜੋਤਿਸ਼ ਦੇ ਅਕੋਰਡਿੰਗਲੀ ਕਈ ਚੀਜ਼ਾਂ ਬਣਦੀਆਂ ਨੇ, ਕਈ ਚੀਜ਼ਾਂ ਨਹੀਂ ਹੁੰਦੀਆਂ ਨੇ। ਸੋ ਉਸੇ ਅਕੋਰਡਿੰਗ ਅਸੀਂ ਗੱਲਬਾਤ ਕਰਦੇ ਹਾਂ ਕਿ ਜੋਤਿਸ਼ ਦੇ ਅਕੋਰਡਿੰਗ, ਸਟਾਰਸ ਦੇ ਅਕੋਰਡਿੰਗ ਕੀ ਸਿਚੁਏਸ਼ਨ ਬਣਦੀ ਹੈ, ਸਾਡੇ ਦੇਸ਼ ਦੇ ਕੀ ਹਾਲਾਤ ਹੋਣ ਵਾਲੇ ਨੇ ਜਾਂ ਸਾਡੇ ਸੂਬੇ ਵਿੱਚ ਕੀ ਕੀ ਹੋਣ ਵਾਲਾ, ਇਹੋ ਜਿਹੀਆਂ ਗੱਲਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਫਿਰ ਤੋਂ ਮੇਰੇ ਨਾਲ ਕੇ ਗੋਪਾਲ ਜੀ, ਕੀ ਹਾਲ ਨੇ ਤੁਹਾਡੇ? ਠੀਕ ਠਾਕ ਹੋ ਜੀ?
ਬਹੁਤ ਧੰਨਵਾਦ ਜੀ, ਬਹੁਤ ਜੀ ਆਇਆਂ ਨੂੰ।
ਤੁਸੀਂ ਸਮਾਂ ਦਿੰਦੇ ਹੋ, ਸਾਡੇ ਲਈ ਬਹੁਤ ਵੱਡੀ ਗੱਲ ਹੈ। ਤੁਹਾਡੇ ਕੋਲ ਆਉਣ ਦਾ ਇੱਕ ਸਾਡਾ ਮਕਸਦ ਇਹ ਸੀਗਾ ਕਿਉਂਕਿ ਆਪਾਂ ਪਿਛਲੀਆਂ ਕੁਝ ਵੀਡੀਓਜ਼ ਕੀਤੀਆਂ ਸੀਗੀਆਂ ਜਿਹਦੇ ਵਿੱਚ ਤੁਸੀਂ ਦੱਸਿਆ ਸੀਗਾ ਕਿ ਵਰਲਡ ਵਾਰ ਲੱਗੇਗੀ, ਤੇ ਇੱਕ ਵੀਡੀਓ ਸਾਡੀ ਬਹੁਤ ਵਾਇਰਲ ਹੋਈ ਸੀ ਜਿਹਦੇ ਵਿੱਚ ਤੁਸੀਂ ਇਹ ਕਿਹਾ ਸੀਗਾ ਕਿ ਕਲਯੁਗ ਖਤਮ ਹੋ ਕੇ ਸਤਯੁਗ ਆਏਗਾ ਤੇ ਉਹਦਾ ਕਾਰਨ ਕਿਤੇ ਨਾ ਕਿਤੇ ਇਹ ਵਾਰਸ ਹੀ ਬਣਨਗੀਆਂ।
ਹੂੰ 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 ਦੇਖੋ, ਜਿਹੜੀ ਉਹ ਗੱਲ ਆ ਨਾ, ਕਲਯੁਗ ਜਾਏਗਾ ਜਾਂ ਜਾ ਰਿਹਾ, ਸਤਯੁਗ ਆ ਰਿਹਾ, ਉਹ ਭਵਿੱਖ ਮਾਲਿਕਾ ਨਾਮਕ ਜਿਹੜਾ ਗ੍ਰੰਥ ਹੈ, ਜਿਹੜਾ ਪੰਚ ਸਖਾ ਨੇ, ਜਿਨ੍ਹਾਂ ਦੇ ਹੈੱਡ ਸੀਗੇ ਸੰਤ ਅਚੁੱਤਿਆਨੰਦ ਦਾਸ ਜੀ, ਉੜੀਆ ਭਾਸ਼ਾ ਦੇ ਵਿੱਚ ਉਹ ਲਿਖਿਆ ਹੋਇਆ, ਉਹਦੇ ਵਿੱਚ ਲਿਖਿਆ ਹੋਇਆ ਕਿ ਆਹ ਜਿਹੜਾ ਟਾਈਮ ਹੁਣ ਚੱਲ ਰਿਹਾ 2032 ਤੱਕ, ਇਸ ਟਾਈਮ 'ਚ ਜਿੰਨੀਆਂ ਬੁਰੀਆਂ ਆਤਮਾਵਾਂ ਨੇ ਜਾਂ ਬੁਰੇ ਕੰਮ ਕਰਨ ਵਾਲੇ ਲੋਕ ਹੈ ਉਹ ਖਤਮ ਹੋ ਜਾਣਗੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਜੀਵਨ ਸ਼ੁਰੂ ਹੋਊਗਾ ਉਹ ਸਤਯੁਗ ਸ਼ੁਰੂ ਹੋਊਗਾ।
ਜੀ। ਹੂੰ ਹੂੰ ਇੱਕ ਮੈਂ ਹੋਰ ਸਵਾਲ, ਤੁਸੀਂ ਕਿਹਾ ਕਿ ਭਵਿੱਖ ਮਾਲਿਕਾ ਗ੍ਰੰਥ ਹੈ।
ਜੀ।
ਗ੍ਰੰਥ ਹੈ ਕਿ ਕੋਈ ਕਿਤਾਬ ਹੈ?
ਕਿਤਾਬ ਤੇ ਗ੍ਰੰਥ 'ਚ ਕੀ ਫਰਕ ਹੁੰਦਾ ਜੀ?
ਫਿਰ ਵੀ ਦੇਖੋ, ਅਸੀਂ ਜਿਹਨੂੰ ਗ੍ਰੰਥ ਕਹਿੰਦੇ ਅਸੀਂ ਉਹਨੂੰ ਪੂਜਦੇ ਹਾਂ।
ਹਰ ਪੁਸਤਕ ਹੈ ਜਿਹੜੀ, ਉਹ ਪੂਜਣਯੋਗ ਹੀ ਹੁੰਦੀ ਹੈ, ਉਹਦੇ ਜਿਹਦੇ ਵਿੱਚ ਗਿਆਨ ਦੀ ਕੋਈ ਗੱਲ ਲਿਖੀ ਹੋਈ ਹੈ।
ਹੂੰ ਹੂੰ
ਸੋ ਉਹ ਇੱਕ ਸ਼ਬਦ ਨੇ ਜਿਨ੍ਹਾਂ ਤੋਂ ਸਾਨੂੰ ਗਿਆਨ ਪ੍ਰਾਪਤ ਹੁੰਦਾ। ਸੋ ਇਸ ਤਰ੍ਹਾਂ ਮਤਲਬ ਪ੍ਰਾਚੀਨ ਜਿਹੜੀ ਆਪਣੀ ਭਾਸ਼ਾ ਹੈ, ਉਹਦੇ ਵਿੱਚ ਲਿਖੀਆਂ ਜਾਣ ਵਾਲੀਆਂ ਪੁਸਤਕਾਂ ਨੂੰ ਗ੍ਰੰਥ ਹੀ ਕਿਹਾ ਜਾਂਦਾ ਰਿਹਾ ਤੇ ਉਹਨੂੰ ਮੈਂ ਵੀ ਗ੍ਰੰਥ ਹੀ ਕਹੂੰਗਾ, ਭਵਿੱਖ ਮਾਲਿਕਾ ਉਹਦਾ ਨਾਂ ਹੈ।
ਠੀਕ ਹੈ। ਹੂੰ ਲਾਸਟ ਵੀਡੀਓ 'ਚ ਕਿਹਾ ਸੀ ਕਿ ਜੰਮੂ ਕਸ਼ਮੀਰ ਦੇ ਵਿੱਚ ਕੁਝ ਹਰਕਤ ਹੋ ਸਕਦੀ ਹੈ। ਤੁਸੀਂ ਆਪਣੇ ਵੱਲੋਂ ਇੱਕ ਅਪੀਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾਂ ਨੂੰ ਵੀ ਕੀਤੀ ਸੀਗੀ ਕਿ ਹਾਂਜੀ ਜੀ, ਤੁਸੀਂ ਇਹਦੇ ਤੇ ਧਿਆਨ ਦਿਓ, ਜ਼ਰੂਰ ਦਿਓ। ਜੰਮੂ ਕਸ਼ਮੀਰ ਦਾ ਅਸੀਂ ਹੁਣ ਇਸ ਸਮੇਂ ਮੁੱਦਾ ਦੇਖ ਰਹੇ ਹਾਂ, ਪਹਿਲਗਾਮ ਦੇ ਵਿੱਚ ਹੋਇਆ, ਉਸ ਤੋਂ ਬਾਅਦ ਏਅਰ ਸਟ੍ਰਾਈਕ ਜਿਹੜੀ ਹੈ ਉਹ ਭਾਰਤ ਦੇ ਵੱਲੋਂ ਵੀ ਕੀਤੀ ਗਈ।
ਜੀ।
ਹੁਣ ਇਹਨਾਂ ਸਾਰੀ ਸਟ੍ਰਾਈਕ ਨੂੰ ਜਾਂ ਇਹਨਾਂ ਮੁੱਦਿਆਂ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਨਹੀਂ ਦੇਖੋ, ਇਹ ਤਾਂ ਜੋ ਪਲੈਨੇਟਰੀ ਇਕੁਏਸ਼ਨ ਹੈ, ਜਿਹੜੀ ਪਲੈਨੇਟਰੀ ਪੋਜੀਸ਼ਨ ਹੈ, ਉਹ ਇਹ ਇੰਡੀਕੇਟ ਕਰਦੀ ਹੈ ਕਿ ਕਰਦੀ ਸੀ ਕਿ ਇਸ ਟਾਈਮ ਦੇ ਵਿੱਚ ਜੰਮੂ ਕਸ਼ਮੀਰ ਤੇ ਬੰਗਾਲ, ਇਹ ਦੋ ਜਗ੍ਹਾ ਦੇ ਉੱਪਰ ਦੰਗੇ ਹੋ ਸਕਦੇ ਆ ਤੇ ਟੈਰਰਿਸਟ ਅਟੈਕ ਹੈ ਜਿਹੜਾ ਉਹ ਜੰਮੂ ਕਸ਼ਮੀਰ ਦੇ ਵਿੱਚ ਹੋ ਸਕਦਾ।
ਹੂੰ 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 ਹੂੰ
ਜੋ ਮੇਰੀ ਪ੍ਰੈਡਿਕਸ਼ਨ ਸੀ, ਮੈਨੂੰ ਇਹ ਲੱਗਦਾ ਸੀ ਕਿ ਉਹ ਫੌਜ ਤੇ ਹੋਊਗਾ, ਕਿਉਂਕਿ ਆਮ ਤੌਰ ਤੇ ਉਹ ਫੌਜੀਆਂ ਨੂੰ ਹੀ ਟਾਰਗੇਟ ਕਰਦੇ ਆ ਜਿਹੜੇ ਟੈਰਰਿਸਟ ਹੈ।
ਜੀ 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 ਜੀ
ਸੋ ਇਸ ਤਰ੍ਹਾਂ ਦੀ ਘਟਨਾ ਬਾਰੇ ਤਾਂ ਮੈਂ ਵੀ ਨਹੀਂ ਸੀ ਸੋਚਿਆ ਕਿ ਜਿਹੜੇ ਆਮ ਨਿਹੱਥੇ ਯਾਤਰੀ ਆ, ਜਿਹੜੇ ਸਿਰਫ ਸੈਲਾਨੀ ਆ, ਘੁੰਮਣ ਗਏ ਆ, ਉਹਨਾਂ ਤੇ ਵੀ ਅਟੈਕ ਹੋ ਸਕਦਾ, ਪਰ ਉਹ ਹੋਇਆ।
ਹੂੰ
ਤੇ ਅੱਗੇ ਇਹਦਾ ਹੁਣ ਇਹ ਸ਼ੁਰੂ ਹੋ ਗਿਆ ਤੇ ਹੁਣ ਭਾਰਤ ਦਾ ਰਿਟੈਲੀਏਟ ਹੋਇਆ। ਤੇ ਹੁਣ ਜਿਸ ਤਰ੍ਹਾਂ ਬੁੱਧਵਾਰ ਵਾਲੇ ਦਿਨ ਜਦ ਲੋਕ ਸੁੱਤੇ ਉੱਠੇ ਸਵੇਰੇ ਤਾਂ ਪਤਾ ਲੱਗਿਆ ਕਿ ਰਾਤ ਇੰਡੀਆ ਨੇ ਸਟ੍ਰਾਈਕ ਕੀਤੀ ਹੈ।
ਜੀ ਸਟ੍ਰਾਈਕ ਕਰਤੀ ਜੀ।
ਤੇ ਇਹ ਇੱਥੇ ਖਤਮ ਹੋਣ ਵਾਲਾ ਕੰਮ ਨਹੀਂ ਹੈ।
ਹੂੰ
ਸਭ ਤੋਂ ਜ਼ਿਆਦਾ ਡੇਂਜਰਸ ਟਾਈਮ ਜਿਹੜਾ ਬਣਦਾ ਹੈ 18 ਮਈ 5:40 ਤੋਂ ਬਾਅਦ ਜਿਹੜਾ ਟਾਈਮ ਬਣਦਾ, ਉਹ ਸਭ ਤੋਂ ਖਤਰਨਾਕ ਟਾਈਮ ਬਣਦਾ ਪਾਕਿਸਤਾਨ ਵਾਸਤੇ।
ਹੂੰ
ਭਾਰਤ ਨੂੰ ਉਹਦਾ ਖਤਰਾ ਨਹੀਂ ਹੈ, ਪਰ ਪਾਕਿਸਤਾਨ ਲਈ ਉਸ ਸਮੇਂ ਤੋਂ ਬਾਅਦ, ਇਹ ਨਹੀਂ ਕਿ 18 ਮਈ ਨੂੰ 5:40 ਤੇ ਕੁਝ ਸ਼ੁਰੂ ਹੋ ਜਾਊਗਾ, ਉਸ ਟਾਈਮ ਇੱਕ ਇਕੁਏਸ਼ਨ ਬਣਦੀ ਹੈ, ਉਹ ਇਕੁਏਸ਼ਨ ਅੱਗੇ ਕਾਫੀ ਟਾਈਮ ਲੰਮਾ ਸਮਾਂ ਰਹਿਣੀ ਹੈ।
ਹੂੰ ਹੂੰ ਠੀਕ ਹੈ।
ਉਸ ਸਮੇਂ ਦੇ ਵਿੱਚ ਪਾਕਿਸਤਾਨ ਦੇ ਟੁਕੜੇ ਵੀ ਹੋ ਸਕਦੇ ਆ ਤੇ ਬੰਗਲਾਦੇਸ਼ ਹੈ ਜਿਹੜਾ, ਉਹਦਾ ਕਾਰਜਵਾਹਕ ਜਿਹੜਾ ਯੂਨਸ ਉੱਥੇ ਮਤਲਬ ਇੱਕ ਤਰ੍ਹਾਂ ਦਾ ਰਾਸ਼ਟਰਪਤੀ ਕਹਿ ਲਓ ਜਾਂ ਪ੍ਰਧਾਨ ਮੰਤਰੀ ਜੋ ਵੀ, ਹਾਂ, ਜਿਹਦੇ ਹੱਥ ਦੇ ਵਿੱਚ ਸੱਤਾ ਸੌਂਪੀ ਹੋਈ ਹੈ, ਉਹਦੇ ਲਈ ਵੀ ਇਹ ਵਾਲਾ ਸਮਾਂ ਜਿਹੜਾ 18 ਮਈ ਨੂੰ 5:40 ਤੇ ਸ਼ੁਰੂ ਹੋਊਗਾ, ਉਹ ਠੀਕ ਨਹੀਂ ਹੈ।
ਰਾਜ ਕਰ ਰਹੇ ਜਿਹੜੇ। ਹੂੰ ਹੂੰ
ਉਹਨੂੰ ਨਜ਼ਰਬੰਦ ਵੀ ਕੀਤਾ ਜਾ ਸਕਦਾ, ਉਹ ਦੇਸ਼ ਛੱਡ ਕੇ ਭੱਜ ਵੀ ਸਕਦਾ ਜਾਂ ਕੋਈ ਵੀ ਹੈਪਨਿੰਗ ਉਹਦੇ ਨਾਲ ਹੋ ਸਕਦੀ ਹੈ। ਕਹਿਣ ਤੋਂ ਭਾਵ ਜਾਂ ਉਹਦੇ ਕੋਲ ਜਿੰਨੀ ਸ਼ਕਤੀ ਹੈ ਉਹ ਘਟਾਈ ਜਾ ਸਕਦੀ ਹੈ।
ਮਤਲਬ ਜਿਸ ਤਰ੍ਹਾਂ ਉਹਦੇ ਕੋਲੋਂ ਡਿਫੈਂਸ ਦੀ ਪਾਵਰ ਉਹਦੇ ਕੋਲ ਲੈ ਲਈ ਜਾਏ ਕਿ ਇਹ ਫੈਸਲਾ ਫੌਜ ਹੀ ਕਰੇਗੀ, ਤੁਸੀਂ ਇਹਦੇ 'ਚ ਦਖਲ ਨਹੀਂ ਦੇ ਸਕਦੇ, ਜਾਂ ਹੋਰ ਕਈ ਅਲੱਗ-ਅਲੱਗ ਕਿੰਨਾ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਦੇ ਅੰਦਰ ਤਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨਾ, ਤਾਂ ਉਹਦੇ ਕੋਲੋਂ ਬਹੁਤ ਸਾਰੀਆਂ ਚੀਜ਼ਾਂ ਵੀ ਲਈਆਂ ਜਾ ਸਕਦੀਆਂ ਨੇ। ਤਾਂ ਇਹ ਜਿਹੜਾ ਟਾਈਮ ਆਉਣ ਵਾਲਾ, ਇਹ ਪਾਕਿਸਤਾਨ ਵਾਸਤੇ ਤੇ ਬੰਗਲਾਦੇਸ਼ ਵਾਸਤੇ ਠੀਕ ਨਹੀਂ ਹੈ।
ਜੇ ਮੈਂ ਤੁਹਾਡੇ ਕੋਲ ਬਾਰਡਰ ਏਰੀਆ ਦੀ ਗੱਲ ਕਰਾਂ, ਕਿਉਂਕਿ ਪਾਕਿਸਤਾਨ ਦੇ ਨਾਲ ਦੇਖੋ ਹਿਮਾਚਲ, ਜੰਮੂ ਐਂਡ ਕਸ਼ਮੀਰ ਹੋ ਗਿਆ ਜੀ, ਗੁਜਰਾਤ ਹੋ ਗਿਆ, ਰਾਜਸਥਾਨ ਹੋ ਗਿਆ, ਪੰਜਾਬ ਹੋ ਗਿਆ। ਹੁਣ ਇਹਨਾਂ ਦੇ ਲਈ ਕੋਈ ਤੁਹਾਨੂੰ ਲੱਗਦਾ ਕਿ ਇਕੁਏਸ਼ਨ ਅਕੋਰਡਿੰਗ ਕਿ ਇਹਨਾਂ ਨੂੰ ਸਤਰਕ ਰਹਿਣਾ ਚਾਹੀਦਾ?
ਸਾਰਿਆਂ ਨੂੰ ਹੀ ਰਹਿਣਾ ਚਾਹੀਦਾ, ਚਾਹੇ ਬਾਰਡਰ ਨਾਲ ਲੱਗਦੇ ਆ ਚਾਹੇ ਨਹੀਂ ਲੱਗਦੇ। ਪਰ ਜਿਹੜਾ ਜ਼ਿਆਦਾ ਖਤਰਾ ਹੈ ਉਹ ਪਾਕਿਸਤਾਨ ਵਾਲੀ ਸਾਈਡ ਤੋਂ, ਉਹ ਪੰਜਾਬ ਨੂੰ ਇੰਨਾ ਖਤਰਾ ਮੇਰੇ ਹਿਸਾਬ ਕਿਤਾਬ, ਮੇਰੀ ਕੈਲਕੂਲੇਸ਼ਨ 'ਚ ਨਹੀਂ ਹੈ।
ਪੰਜਾਬ ਨੂੰ ਨਹੀਂ, ਇੰਨਾ ਨਹੀਂ ਪਿਆ।
ਹਾਂ, ਇਸ ਵਾਰ ਜਿਹੜਾ ਹੋਊਗਾ ਅਟੈਕ, ਉਹ ਗੁਜਰਾਤ ਜਾਂ ਰਾਜਸਥਾਨ ਵਾਲੀ ਸਾਈਡ ਤੋਂ ਹੋਣ ਦੇ ਚਾਂਸ ਜ਼ਿਆਦਾ ਹੈ, ਉੱਥੇ ਕਟਾਵੜੀ ਹੋਊਗੀ, ਜਾਂ ਫਿਰ ਜਿਹੜਾ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ LOC ਤੇ, ਉੱਥੇ ਜ਼ਿਆਦਾ ਹੋਣ ਦੇ ਚਾਂਸ ਹੈ। ਪਰ ਜਿਹੜਾ ਆਪਣੇ ਨਾਲ ਬਾਰਡਰ ਲੱਗਦਾ ਆਪਣੇ ਜੰਮੂ ਤੋਂ ਲੈ ਕੇ ਗੰਗਾ ਨਗਰ ਤੱਕ ਜਿਹਦੇ ਵਿੱਚ ਜੰਮੂ ਕਸ਼ਮੀਰ, ਪੰਜਾਬ ਤੇ ਰਾਜਸਥਾਨ ਦਾ ਕੁਛ ਹਿੱਸਾ ਆ ਜਾਂਦਾ, ਇਹਦੇ ਵਿੱਚ ਓਨੀ ਜ਼ਿਆਦਾ ਮਤਲਬ face to face, eyeball to eyeball ਵਾਲੀ ਜਿਹੜੀ ਲੜਾਈ ਆ, ਉਹ ਹੋਣ ਦੇ ਚਾਂਸ ਬਹੁਤ ਘੱਟ ਹੈ।
ਅੱਛਾ, ਇਹਦੇ ਕਿੰਨੇ ਅਸਾਰ ਨੇ? ਕਿਉਂਕਿ ਤੁਸੀਂ ਆਪਾਂ ਆਪਣੇ ਇੰਟਰਵਿਊ 'ਚ ਇਹ ਵੀ ਗੱਲਬਾਤ ਕੀਤੀ ਸੀਗੀ ਕਿ ਇੱਕ ਵਰਲਡ ਵਾਰ ਲੱਗੇਗੀ। ਵਰਲਡ ਵਾਰ ਨੂੰ ਇਸ ਵਾਰ ਨਾਲ ਰਲਾ ਸਕਦੇ ਹਾਂ ਅਸੀਂ, ਮਤਲਬ ਕੋਈ ਗੱਲ ਕਰ ਸਕਦੇ ਹਾਂ?
ਦੇਖੋ, ਵਰਲਡ ਵਾਰ ਦਾ ਮਤਲਬ ਹੁੰਦਾ ਕਿ ਸਾਰੀ ਦੁਨੀਆ ਦੇ ਦੇਸ਼ ਇੱਕ ਦੂਸਰੇ ਨਾਲ ਲੜ ਰਹੇ ਆ।
ਪਰ ਇੱਕ ਸ਼ੁਰੂਆਤ ਤਾਂ ਅਸੀਂ ਸਮਝ ਸਕਦੇ ਕਿ ਨਹੀਂ?
ਅਸਲ ਦੇ ਵਿੱਚ ਜਿਹੜੀ ਪਹਿਲੀ ਵਰਲਡ ਵਾਰ ਹੋਈ ਸੀਗੀ, ਉਹਦੇ ਵਿੱਚ ਵੀ ਸਾਰੇ ਨਹੀਂ ਲੜੇ, 25-30 ਲੜੇ ਸੀਗੇ। ਜਿਹੜੀ ਸੈਕੰਡ ਵਰਲਡ ਵਾਰ ਹੋਈ, ਉਹਦੇ ਵਿੱਚ ਵੀ ਉਹਨਾਂ ਦੀ ਗਿਣਤੀ 35-40 ਦੇ ਕਰੀਬ ਹੈ, ਪਰ ਉਹਨੂੰ ਨਾਂ ਵਰਲਡ ਵਾਰ ਦਾ ਦਿੱਤਾ ਗਿਆ। ਹੁਣ ਜਿਹੜੀ ਵਰਲਡ ਵਾਰ ਹੋਊਗੀ, ਉਹ ਇਸ ਤਰ੍ਹਾਂ ਨਹੀਂ ਹੋਊਗੀ ਕਿ ਮਤਲਬ ਇੱਕ ਅੱਧੇ ਦੇਸ਼ ਇੱਕ ਪਾਸੇ ਆ ਤੇ ਅੱਧੇ ਇੱਕ ਪਾਸੇ ਆ। ਜਿਵੇਂ ਸੈਕੰਡ ਵਰਲਡ ਵਾਰ ਦੇ ਵਿੱਚ ਸੀਗਾ ਵੀ ਮਿੱਤਰ ਰਾਸ਼ਟਰ ਇੱਕ ਪਾਸੇ, ਦੂਸਰੇ ਇੱਕ ਪਾਸੇ। ਹੁਣ ਇਸ ਤਰ੍ਹਾਂ ਹੋਊਗੀ ਵੀ ਇੰਡੀਆ ਪਾਕਿਸਤਾਨ ਨਾਲ ਜਾਂ ਚਾਈਨਾ ਨਾਲ ਜਾਂ ਬੰਗਲਾਦੇਸ਼ ਨਾਲ ਲੜ ਰਿਹਾ, ਚਾਈਨਾ ਤਾਈਵਾਨ ਨਾਲ ਲੜ ਰਿਹਾ, ਅਮਰੀਕਾ ਕਿਸੇ ਹੋਰ ਨਾਲ ਲੜ ਰਿਹਾ, ਗ੍ਰੀਨਲੈਂਡ ਲੈਣਾ ਜਾਂ ਕੁਝ ਹੋਰ।
ਆਪਸੀ।
ਹਾਂ, ਮਤਲਬ ਅਲੱਗ-ਅਲੱਗ ਬਹੁਤ ਸਾਰੀਆਂ ਜਗ੍ਹਾ ਦੇ ਉੱਪਰ ਜਿਹੜੇ ਹੈ ਉਹ ਲੜਾਈ ਹੈ ਜਿਹੜੀ ਅਲੱਗ-ਅਲੱਗ ਦੇਸ਼ ਅਲੱਗ-ਅਲੱਗ ਮਕਸਦਾਂ ਲਈ ਲੜਨਗੇ।
ਦੇਖੋ, ਇੱਕ ਯੂਕਰੇਨ ਦੀ ਵਾਰ ਹਾਲ ਤੱਕ ਚੱਲ ਰਹੀ ਹੈ ਜੀ। ਇੰਡੀਆ ਦੇ ਵਿੱਚ ਵੀ ਇੱਕ ਤਰੀਕੇ ਨਾਲ ਕੋਈ ਸ਼ੁਰੂਆਤ ਹੋ ਗਈ ਕਹਿ ਲਓ ਜਾਂ ਜਿਵੇਂ ਵੀ ਕਹਿ ਸਕਦੇ ਆ।
ਅਲੱਗ, ਜਿਸ ਤਰ੍ਹਾਂ ਆਪਣੇ ਫਲਸਤੀਨ ਨਾਲ ਇਜ਼ਰਾਈਲ ਲੜ ਰਿਹਾ ਤੇ ਹੂਤੀ ਵਿਦਰੋਹੀ ਹੈ, ਈਰਾਨ ਹੈ, ਉਹਨਾਂ ਦੇ ਨਾਲ ਜਿਹੜੇ ਹੋਰ ਦੇਸ਼ ਲੱਗਦੇ ਆ, ਸੀਰੀਆ ਜਿਸ ਤਰ੍ਹਾਂ ਹੋ ਗਿਆ, ਸੀਰੀਆ ਦੇ ਵਿੱਚ ਤਖਤਾ ਪਲਟ ਹੋ ਕੇ ਹਟਿਆ। ਮਤਲਬ ਇਸ ਤਰ੍ਹਾਂ ਸਾਰੀ ਦੁਨੀਆ ਦੇ ਵਿੱਚ, ਮਤਲਬ ਇਹ ਨਹੀਂ ਹੋਊਗਾ ਕਿ ਇੱਕ ਲਕੀਰ ਖਿੱਚੀ ਹੈ, ਅੱਧੇ ਇੱਧਰਲੇ ਪਾਸੇ, ਅੱਧੇ ਇੱਧਰਲੇ ਪਾਸੇ।
ਦੋ ਪੱਖੀ ਨਹੀਂ ਹੋਊਗੀ।
ਹਾਂ, ਅਲੱਗ-ਅਲੱਗ ਮਕਸਦ, ਅਲੱਗ-ਅਲੱਗ ਦੇਸ਼ ਅਲੱਗ-ਅਲੱਗ ਜਗ੍ਹਾ ਤੇ ਲੜਨਗੇ।
ਇਹਦਾ ਕੋਈ ਟਾਈਮ ਪੀਰੀਅਡ?
ਟਾਈਮ ਪੀਰੀਅਡ ਤਾਂ ਇਹਦਾ ਸ਼ੁਰੂ ਹੋ ਚੁੱਕਿਆ, 29 ਮਾਰਚ 2025 ਤੋਂ ਜਿਹੜਾ ਸਵਿਚ ਹੈ ਉਹ ਔਨ ਹੋ ਗਿਆ।
ਹੁਣ ਇਹ ਰਹਿਣਾ ਹੈ 2032 33 ਤੱਕ। ਜਿਹੜਾ ਜ਼ਿਆਦਾ ਡੇਂਜਰਸ ਸਮਾਂ ਹੈ, ਉਹ ਹੈ 2026, 27, 28 ਤੇ 29 ਤੱਕ।
26, 27, 28, 29।
27, 28, 29, ਜਿਹੜੇ ਇਹ 3-4 ਸਾਲ ਹੈ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਉਥਲ-ਪੁਥਲ ਹੋਣੀ ਹੈ। ਤੇ 2030 32 ਦੇ ਵਿੱਚ ਅਗਰ ਆਪਾਂ ਮਿਲਦੇ ਹਾਂ, ਤਾਂ ਜਿਸ ਰੂਪ ਦੇ ਵਿੱਚ ਜੋ ਨਕਸ਼ਾ ਇਸ ਟਾਈਮ ਪਾਕਿਸਤਾਨ ਦਾ ਹੈ, ਉਹ 2030 32 ਦੇ ਵਿੱਚ ਸਾਨੂੰ ਦੇਖਣ ਨੂੰ ਨਹੀਂ ਮਿਲੇਗਾ।
ਤੁਸੀਂ ਕਹਿੰਦੇ ਹੋ ਕਿ ਪਾਕਿਸਤਾਨ ਦਾ ਨਕਸ਼ਾ ਇੱਕ ਤਰੀਕੇ ਨਾਲ ਗਾਇਬ ਹੋ ਜਾਏਗਾ?
ਨਹੀਂ, ਗਾਇਬ ਨਹੀਂ ਹੋ ਜਾਏਗਾ। ਪਾਕਿਸਤਾਨ ਦੇ ਨਕਸ਼ੇ ਦੇ ਉਹਦੇ ਟੁਕੜੇ ਇੰਨੇ ਹੋ ਜਾਣਗੇ ਵੀ ਉਹ ਨਕਸ਼ਾ ਚੇਂਜ ਹੋ ਜਾਏਗਾ।
ਚੇਂਜ ਹੋ ਜਾਏਗਾ, ਕਬਜ਼ੇ ਹੋ ਜਾਣਗੇ।
ਅਲੱਗ-ਅਲੱਗ ਦੇਸ਼, ਜਿਸ ਤਰ੍ਹਾਂ ਹੁਣ ਬਲੋਚਿਸਤਾਨ ਆਜ਼ਾਦੀ ਮੰਗ ਰਿਹਾ, ਸਿੰਧ ਮੰਗ ਰਿਹਾ, ਖੈਬਰ ਪਖਤੂਨਖਵਾ ਅੱਡ ਮੰਗ ਰਿਹਾ, ਅਫਗਾਨਿਸਤਾਨ ਡੂਰੈਂਡ ਲਾਈਨ ਨੂੰ ਨਹੀਂ ਮੰਨ ਰਿਹਾ। ਸੋ ਇਸ ਤਰ੍ਹਾਂ ਮਤਲਬ ਇਹ ਜਿਹੜਾ ਟਾਈਮ ਹੈ, ਜਿਸ ਮੈਜੋਰਟੀ 'ਚ ਜਿਸ ਪੋਲੀਟੀਕਲ ਮੈਪ ਨੂੰ ਲੈ ਕੇ ਪਾਕਿਸਤਾਨ ਹੁਣ ਦਾਅਵਾ ਕਰਦਾ ਕਿ ਇਹ ਮੇਰਾ ਮੈਪ ਹੈ, ਉਹ ਮੈਪ ਜਿਹੜਾ ਹੈ ਉਹ 2000 ਹਾਂ 30 ਤੱਕ, 32 ਤੱਕ ਨਹੀਂ ਰਹਿਣਾ, ਇਹਦੇ ਟੁਕੜੇ ਹੋਣਗੇ।
ਵੱਖਰਾ। ਗੋਪਾਲ ਜੀ, ਜਿਵੇਂ ਕਿ ਹੁਣ ਏਅਰ ਸਟ੍ਰਾਈਕ ਹੁੰਦੀ ਹੈ ਜੀ, ਏਅਰ ਸਟ੍ਰਾਈਕ ਤੋਂ ਬਾਅਦ ਫਿਰ ਮੌਕ ਡਰਿਲ ਦਾ ਇੱਕ ਜਿਹੜਾ ਦੌਰ ਜਿਹੜਾ ਚੱਲਦਾ ਹੈ ਪੂਰੇ ਭਾਰਤ ਦੇਸ਼ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਵਿੱਚ ਹੁੰਦਾ, ਹਰ ਇੱਕ ਸੂਬੇ ਦੇ ਵਿੱਚ ਹੁੰਦਾ। ਲੇਕਿਨ ਹੁਣ ਵੀ ਰੱਖਿਆ ਮੰਤਰੀ ਹੋਣਾਂ ਦਾ ਬਿਆਨ ਆਉਂਦਾ ਹੈ ਕਿ ਇਹ Operation Sindoor ਜਿਹੜਾ ਹਾਲੇ ਕੰਟੀਨਿਊ ਆ, ਹਾਲੇ ਚੱਲ ਰਿਹਾ। ਹਾਲਾਂਕਿ ਕੋਈ ਬਹੁਤੀਆਂ ਗੱਲਾਂ ਨਹੀਂ ਕੀਤੀਆਂ ਗਈਆਂ, ਕਿਉਂਕਿ ਹਰ ਇੱਕ ਸੂਬੇ ਦੇ ਮੁੱਖ ਮੰਤਰੀ ਹੋ ਗਏ, ਆਫੀਸਰਸ ਨਾਲ ਮੀਟਿੰਗ ਹੁੰਦੀ ਹੈ, ਹਰ ਇੱਕ ਪਾਰਟੀ ਦੇ, ਸਾਰੇ ਪਾਰਟੀ ਦਾ ਆ ਕੇ ਇੱਕ ਸਮੁੱਚੀ ਜਗ੍ਹਾ ਤੇ ਆ ਕੇ ਮੀਟਿੰਗ ਕਰਦੇ ਨੇ। ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਸਾਨੂੰ ਹਾਲੇ ਤੱਕ ਇਹ ਪਤਾ ਲੱਗਾ ਕਿ ਜਿਹੜਾ Operation Sindoor ਆ ਉਹ ਕੰਟੀਨਿਊ ਆ। ਇਹਦੇ ਬਾਰੇ ਅੱਗੇ ਕੀ ਸਟਾਰਸ ਅਕੋਰਡਿੰਗ ਕੁਐਸਚਨ ਬਣਦੀ ਹੈ?
ਨਹੀਂ, ਉਹ ਸਹੀ ਕਹਿ ਰਹੇ ਆ, ਉਹ ਕੰਟੀਨਿਊ ਹੈ, ਹਜੇ ਤਾਂ ਸ਼ੁਰੂ ਹੋਇਆ ਕੰਮ। ਇਹ ਮਤਲਬ ਇੰਨੀ ਜਲਦੀ ਖਤਮ ਹੋਣ ਵਾਲਾ ਨਹੀਂ ਹੈ। ਜਿੰਨੀਆਂ ਮਰਜ਼ੀ ਮੰਨ ਲਓ ਜਿਹੜੇ ਕੋਈ ਤੀਸਰਾ ਦੇਸ਼ ਜਿੰਨੀ ਮਰਜ਼ੀ ਕੋਸ਼ਿਸ਼ ਕਰੇ ਵੀ ਦੋਨਾਂ ਨੂੰ ਬਿਠਾ ਕੇ ਆਪਾਂ ਨਿਬੇੜ ਲਈਏ, ਭਾਰਤ ਤੇ ਪਾਕਿਸਤਾਨ ਦੇ ਹਾਲਾਤ ਆ ਜਿਹੜੇ ਉਹ ਸੁਖਾਵੇਂ ਹੁੰਦੇ ਨੇੜਲੇ ਭਵਿੱਖ ਵਿੱਚ ਨਜ਼ਰ ਨਹੀਂ ਆਉਂਦੇ। ਤੇ ਜਿਹੜਾ ਇੰਡੀਆ ਦਾ ਰਿਟੈਲੀਏਟ ਹੁਣ ਹੋਰ ਹੋਊਗਾ, ਉਹ ਪਹਿਲਾਂ ਵਾਲੇ ਨਾਲੋਂ ਵੀ ਖਤਰਨਾਕ ਹੋਊਗਾ ਤੇ ਹਾਂ, ਇਹ ਹਜੇ ਵਧੂਗਾ ਕੰਮ।
ਇੰਡੀਆ ਦੇ ਵੱਲੋਂ।
ਇਹ 18 ਮਈ ਸ਼ਾਮ ਦੇ 5:40 ਤੋਂ ਬਾਅਦ ਤਾਂ ਹੋਰ ਵੀ ਤੇਜ਼ ਹੋ ਜਾਣਾ। ਮਤਲਬ ਉਸ ਟਾਈਮ ਤਾਂ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਕਿ ਉਸ ਟਾਈਮ ਤੋਂ ਬਾਅਦ ਤਾਂ ਮਤਲਬ ਬਹੁਤ ਜ਼ਿਆਦਾ ਮਤਲਬ ਖੂਨ ਖਰਾਬਾ ਹੋਣ ਦੀ ਸਥਿਤੀ ਹੈ।
ਤੇ ਲੋਕਾਂ ਨੂੰ ਸਤਰਕ ਰਹਿਣ ਦੀ ਅਪੀਲ ਜ਼ਰੂਰ ਹੈ ਕਰਨੀ ਚਾਹੀਦੀ ਹੈ।
ਨਹੀਂ, ਬਿਲਕੁਲ ਸਤਰਕ
ਦੇਖੋ, ਇੱਕ ਨਾ ਦੇਖੋ, ਜਦੋਂ ਇਹੋ ਜਿਹੀਆਂ ਗੱਲਾਂ ਲੋਕਾਂ 'ਚ ਜਾਂਦੀਆਂ ਨੇ ਤਾਂ ਲੋਕ, ਮੈਂ ਤੁਹਾਨੂੰ ਦੱਸਦਾ ਕਿ ਲੋਕੀ ਇਸ ਟਾਈਮ ਕੀ ਕਰਦੇ ਕਿ ਲੋਕੀ ਜਿਹੜੇ ਗਰੋਸਰੀ ਸਟੋਰਸ ਹੋ ਗਏ, ਉੱਥੇ ਜਾ ਕੇ ਭਰਮਾਰ ਪੈ ਗਈ ਹੈ, ਲੋਕ ਕਹਿੰਦੇ ਕਿ ਸਬਜ਼ੀ ਨਾਲੋਂ ਸਮਾਨ ਇਕੱਠਾ ਕਰ ਲਈਏ, ਤੇ ਇਹ ਇੱਕ ਪੈਨਿਕ ਕ੍ਰੀਏਟ ਹੋ ਗਿਆ ਜੀ ਲੋਕਾਂ ਦੇ ਵਿੱਚ, ਜੋ ਕਿ ਨਹੀਂ ਹੋਣਾ ਚਾਹੀਦਾ।
ਜੋ ਨਹੀਂ ਹੋਣਾ ਚਾਹੀਦਾ। ਇੰਡੀਆ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਇਸ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ।
ਇੱਕ ਹੁੰਦਾ ਕਿ ਸਾਡੀ ਕੋਈ ਸਪਲਾਈ ਹੈ ਜਿਹੜੀ ਪਾਕਿਸਤਾਨ ਵਿੱਚੋਂ ਹੋ ਕੇ ਆਉਂਦੀ ਹੈ। ਮੰਨ ਲਓ ਸਾਡੀਆਂ ਸਬਜ਼ੀਆਂ ਜਾਂ ਸਾਡਾ ਕਰਿਆਨੇ ਦਾ ਸਮਾਨ ਹੈ ਜਾਂ ਸਾਡਾ ਤੇਲ ਹੈ, ਉਹ ਸਾਨੂੰ ਵਾਇਆ ਪਾਕਿਸਤਾਨ ਹੋ ਕੇ ਆਉਂਦਾ ਤੇ ਉਹਦੇ ਨਾਲ ਸਾਡੀ ਲੜਾਈ ਲੱਗ ਗਈ ਤੇ ਉਹ ਰਸਤਾ ਹੋ ਗਿਆ ਬੰਦ, ਫਿਰ ਤਾਂ ਸਾਨੂੰ ਫਿਕਰ ਕਰਨ ਦੀ ਲੋੜ ਹੈ।
ਬੰਦ ਹੋ ਗਿਆ।
ਸਾਡਾ ਤਾਂ ਜੋ ਕੁਝ ਵੀ ਲੋੜ ਹੈ ਸਾਨੂੰ, ਸਾਡੇ ਦੇਸ਼ 'ਚ ਬਹੁਤ ਕੁਝ ਪੈਦਾ ਹੁੰਦਾ ਹੈ ਤੇ ਜੋ ਵੀ ਆਉਂਦਾ ਸਮੁੰਦਰੀ ਰਸਤੇ ਤੋਂ ਆਉਂਦਾ। ਉੱਥੇ ਸਾਡੀ ਜਿਹੜੀ ਨੇਵੀ ਹੈ, ਉਹ ਸਾਡੇ ਆਉਣ ਵਾਲੇ ਜਿਹੜੇ ਆਇਲ ਟੈਂਕਰਸ ਆ ਜਾਂ ਹੋਰ ਸਮਾਨ ਢੋਆ ਢੁਆਈ ਵਾਲੇ ਜਿਹੜੇ ਜਹਾਜ਼ ਹੈ, ਉਹਨਾਂ ਦੀ ਸੇਫਟੀ ਕਰਦੀ ਹੈ। ਸਾਡੇ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਰਾਸ਼ਨ ਨੂੰ ਲੈ ਕੇ, ਪੈਟਰੋਲ ਨੂੰ ਲੈ ਕੇ, ਤੇਲ ਨੂੰ ਲੈ ਕੇ ਪੈਨਿਕ ਫੈਲਾਉਣ ਦੀ ਬਿਲਕੁਲ ਲੋੜ ਨਹੀਂ ਹੈ। ਔਰ ਹਾਂ, ਇਹ ਗੱਲ ਠੀਕ ਹੈ ਕਿ ਆਉਣ ਵਾਲਾ ਜਿਹੜਾ ਟਾਈਮ ਹੈ 2026, ਉਹਦੇ ਵਿੱਚ ਫੂਡ ਦਾ ਸੰਕਟ ਖੜਾ ਹੋਊਗਾ, ਮਤਲਬ ਅਨਾਜ ਦਾ ਸੰਕਟ ਜ਼ਰੂਰ ਖੜਾ ਹੋਊਗਾ। ਉਸ ਟਾਈਮ ਲਈ ਆਪਣਾ ਉਸ ਟਾਈਮ 'ਚ ਪਹੁੰਚ ਕੇ ਆਪਣਾ ਅਨਾਜ ਹੈ ਜਿਹੜਾ ਉਹ ਜ਼ਰੂਰ ਸੇਵ ਰੱਖਣ। ਫਿਲਹਾਲ ਕੋਈ ਇਸ ਤਰ੍ਹਾਂ ਦੀ 2025 ਦੇ ਵਿੱਚ ਕੋਈ ਪੈਨਿਕ ਫੈਲਾਉਣ ਵਾਲੀ ਗੱਲ ਨਾ।
ਜ਼ਰੂਰਤ ਨਹੀਂ ਹੈ। ਤਾਂ ਇਹੀ ਸਾਡੇ ਸਾਹਮਣੇ ਆਇਆ ਨਾ ਕਿ ਅਸੀਂ ਪਾਕਿਸਤਾਨ ਆਰਮੀ ਜਾਂ ਸਿਵਿਲੀਅਨਸ ਤੇ ਅਟੈਕ ਨਹੀਂ ਕੀਤਾ, ਸਿਰਫ ਅਸੀਂ ਟੈਰਰਿਸਟ ਬੇਸ ਹੈ ਜਿਹੜੇ ਉਹਨਾਂ ਨੂੰ ਉਡਾਇਆ ਗਿਆ।
ਦੇਖੋ, ਉਹਨਾਂ ਦੇ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਹੋਵੇ ਜਾਂ ਕੋਈ ਵੀ ਮੰਤਰੀ ਹੈ, ਜਿਹੜੀਆਂ ਪੋਲੀਟੀਕਲ ਪੋਸਟਾਂ ਨੇ, ਉਹਨਾਂ ਦਾ ਕਿਹਾ ਹੋਇਆ ਜਾਂ ਉਹਨਾਂ ਦੀ ਗੱਲ ਤੇ ਕੋਈ ਜ਼ਿਆਦਾ ਵਿਸ਼ਵਾਸ ਕਰਨ ਦੀ ਲੋੜ ਨਹੀਂ ਹੈ। ਉਹ ਜਿਹੜਾ ਦੇਸ਼ ਹੈ, ਉੱਥੇ ਫਾਈਨਲ ਫੈਸਲਾ ਫੌਜ ਕਰਦੀ ਹੈ। ਉਹ ਉਹਨਾਂ ਦੀ ਫੌਜ ਨੇ ਦੇਖਣਾ ਹੈ, ਜੇ ਉਹ ਅਟੈਕ ਕਰਨਗੇ ਵੀ ਤਾਂ ਫਿਰ ਉਹਦਾ ਜਿਹੜਾ ਬਦਲਾ ਹੈ, ਉਹਦੇ ਬਦਲ ਦੇ ਵਿੱਚ ਭਾਰਤ ਵੱਲੋਂ ਜੋ ਕੀਤਾ ਜਾਣ ਵਾਲਾ ਹਮਲਾ ਬਹੁਤ ਜ਼ਿਆਦਾ ਖਤਰਨਾਕ ਹੋਊਗਾ। ਇਹਨਾਂ ਤੋਂ ਕਈ ਸਾਲ ਨਾ ਸੈੱਟ ਨਹੀਂ ਆਉਣਾ ਆਪਣਾ ਕੰਮ ਤੇ ਇਹਨਾਂ ਨੇ ਇੰਨੀ ਗੱਲ ਦੇ ਵਿੱਚ ਵਿੱਚ ਆਪਦੇ ਦੇਸ਼ ਦੇ ਟੁਕੜੇ ਕਰਾ ਲੈਣੇ।
ਗੋਪਾਲ ਜੀ, ਜਿਵੇਂ ਆਪਾਂ ਹੋਰ ਪਿਛਲੀਆਂ ਵੀਡੀਓਜ਼ ਵੀ ਕਰਦੇ ਰਹੇ ਹਾਂ, ਤੁਸੀਂ ਕਿਹਾ ਸੀ ਕਿ 2025 ਦੇ ਵਿੱਚ ਕੁਦਰਤੀ ਆਫਤਾਂ ਵੀ ਆ ਸਕਦੀਆਂ ਨੇ। ਇੱਕ ਆਫਤ ਅਸੀਂ ਦੇਖ ਰਹੇ ਹਾਂ ਸਾਰੇ ਲੋਕ, ਉਸ ਤੋਂ ਇਲਾਵਾ ਕੁਦਰਤੀ ਆਫਤਾਂ ਵੀ ਹੈਗੀਆਂ ਨੇ ਜੀ?
ਦੇਖੋ, ਮੈਂ ਤਿੰਨ ਗੱਲਾਂ ਕਹੀਆਂ ਸੀਗੀਆਂ ਕਿ ਇੱਕ 2025 ਦੇ ਵਿੱਚ ਕਿਸੇ ਨਾ ਕਿਸੇ ਮਹਾਮਾਰੀ ਨੇ ਆਉਣਾ ਹੈ, ਇੱਕ 2025 ਦੇ ਵਿੱਚ ਜੰਗ ਲੱਗ ਸਕਦੀ ਹੈ ਤੇ ਇੱਕ 2025 ਦੇ ਵਿੱਚ ਕੁਦਰਤੀ ਆਫਤਾਂ, ਜਿਨ੍ਹਾਂ ਦੇ ਵਿੱਚ ਹੜ੍ਹ ਮੇਨਲੀ ਜਿਹੜਾ ਸੀਗਾ ਉਹ ਵਾਟਰ ਐਲੀਮੈਂਟ ਨੂੰ ਲੈ ਕੇ ਹੈ। ਪਾਣੀ ਐਕਟਿਵ ਹੋਊਗਾ, ਚਾਹੇ ਉਹ ਸਮੁੰਦਰ, ਦਰਿਆ, ਨਦੀਆਂ, ਝੀਲਾਂ, ਕੁਝ ਵੀ, ਉਹ ਕਿਸੇ ਵੀ ਟਾਈਮ ਹੋ ਸਕਦਾ। ਉਹਦਾ ਜਿਹੜਾ ਮੇਨ ਟਾਈਮ ਸੀਗਾ, ਜਿਹੜਾ ਮੇਰੀ ਕੈਲਕੂਲੇਸ਼ਨ ਦੇ ਹਿਸਾਬ ਨਾਲ, ਉਹ ਨਿਕਲ ਗਿਆ।
ਠੀਕ ਹੈ।
ਹੁਣ ਉਹ 25 ਅਪ੍ਰੈਲ ਤੱਕ ਸੀਗਾ, ਉਹ ਕਿਸੇ ਵੀ ਟਾਈਮ ਹੋ ਸਕਦਾ ਔਰ ਹੋਊਗਾ।
ਹੋਣਾ ਜ਼ਰੂਰੀ ਹੈ।
ਹਾਂ, ਉਹ ਹੋਊਗਾ। ਤੇ ਇਸੇ ਤਰ੍ਹਾਂ ਹੀ ਜਿਹੜੀ ਹਿਮਾਲੀਅਨ ਰੇਂਜ ਆ, ਜਿਹੜੀ ਸਾਡੇ ਨਾਰਥ ਈਸਟ ਤੋਂ ਸ਼ੁਰੂ ਹੁੰਦੀ ਆ ਅਫਗਾਨਿਸਤਾਨ ਤੱਕ, ਇਸ ਰੇਂਜ ਦੇ ਵਿੱਚ ਕਿਸੇ ਵੀ ਟਾਈਮ ਕਿਸੇ ਵੀ ਜਗ੍ਹਾ ਤੇ ਭੁਚਾਲ ਆ ਜਿਹੜਾ ਉਹ ਆਪਦੀ ਦਸਤਕ ਦੇ ਸਕਦਾ ਤੇ ਉਹਦੀ ਜਿਹੜੀ ਹੈ ਨਾ ਇੰਟੈਂਸਿਟੀ, ਉਹ 7, 6.5 ਤੋਂ 7.5 ਇਸ ਦੇ ਵਿੱਚ ਹੋਊਗੀ ਤੇ ਉਹ ਡੇਂਜਰਸ ਹੋਊਗਾ।
ਜੀ, ਮੈਂ ਇਹੀ ਪੁੱਛਣ ਲੱਗਾ ਕਿ ਆਮ ਭਾਸ਼ਾ ਦੇ ਵਿੱਚ ਕਿੰਨਾ ਕੁ ਡੇਂਜਰ ਹੋ ਸਕਦਾ?
ਇਸ ਗੱਲ ਨੂੰ, ਹਾਂ, ਇਸ ਗੱਲ ਨੂੰ ਤਾਂ ਵਿਗਿਆਨਕ ਵੀ ਮਤਲਬ ਪੁਸ਼ਟੀ ਕਰਦੇ ਆ, ਪਰ ਹੋਊਗਾ ਕਦੋਂ, ਕਿੱਥੇ ਹੋਊਗਾ, ਇਹਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ।
ਸੋ ਇਹ ਕੁਝ ਗੱਲਾਂ ਸੀਗੀਆਂ ਜੋ ਕੇ ਗੋਪਾਲ ਜੀ ਨਾਲ ਅਸੀਂ ਅੱਜ ਸਾਂਝੀਆਂ ਕੀਤੀਆਂ। ਤੇ ਇੱਕ ਗੱਲ ਮੈਂ ਫਿਰ ਤੋਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੀਆਂ ਗੱਲਾਂ ਹੁੰਦੀਆਂ ਜਾਂ ਜਿਹੜੀਆਂ ਗੱਲਾਂ ਸਾਨੂੰ ਜੋਤਿਸ਼ੀ ਦੱਸਦੇ ਨੇ, ਇਹ ਸਟਾਰਸ ਦੇ ਇਕੁਏਸ਼ਨ ਜਿਸ ਅਕੋਰਡਿੰਗ ਸਾਡੀ ਬਣਦੀ ਹੈ, ਉਸ ਅਕੋਰਡਿੰਗ ਸਾਰੀਆਂ ਗੱਲਾਂ ਹੁੰਦੀਆਂ ਨੇ। ਸੋ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਜੇਕਰ ਤੁਹਾਡਾ ਕੋਈ ਸਵਾਲ ਮਨ ਦੇ ਵਿੱਚ ਹੈਗਾ, ਨੀਚੇ ਕਮੈਂਟ ਕਰ ਸਕਦੇ ਹੋ ਜਾਂ ਤੁਸੀਂ ਇਹਨਾਂ ਨਾਲ ਆਪ ਫੋਨ ਤੇ ਗੱਲ ਕਰ ਸਕਦੇ ਹੋ। ਨੰਬਰ ਤੁਹਾਨੂੰ ਮੈਂ ਦੇ ਦਿੱਤਾ। ਤੇ ਗੋਪਾਲ ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ, ਕਿਹੜੇ ਕਿਹੜੇ ਦਿਨ ਤੁਹਾਨੂੰ ਮਿਲ ਸਕਦੇ ਆ ਜੀ? ਕਾਲ ਕਦੋਂ ਕਰੀਏ, ਟਾਈਮਿੰਗਸ ਦੱਸ ਸਕਦੇ ਹੋ ਇੱਕ ਵਾਰ?
ਕਾਲ ਸਿਰਫ ਜਿਹੜੀ ਹੈ ਅਪਾਇੰਟਮੈਂਟ ਬੁੱਕ ਕਰਨ ਲਈ ਹੀ ਕੀਤੀ ਜਾਵੇ, ਸਵਾਲ ਪੁੱਛਣ ਲਈ ਫੋਨ ਤੇ ਅਸੀਂ ਕਿਸੇ ਨੂੰ ਜਵਾਬ ਨਹੀਂ ਦਿੰਦੇ। ਫਿਰ ਤਾਂ ਮੈਂ ਬਸ ਫੋਨ ਸੁਣਨ ਜੋਗਾ ਹੀ ਰਹਿ ਜਾਊਂਗਾ। ਉਹ ਨੰਬਰ ਦਿੱਤੇ ਹੋਏ ਆ ਤੁਹਾਨੂੰ, ਉਹਨਾਂ ਨੰਬਰਾਂ ਤੇ ਆਪਣਾ ਕਾਲ ਬੁੱਕ, ਟਾਈਮ ਬੁੱਕ ਕਰਾ ਕੇ ਮਿਲ ਸਕਦੇ ਆ।
ਠੀਕ ਹੈ, ਤੇ ਜੇਕਰ ਕੋਈ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ ਨੇ?
ਉਹ ਵੀ ਆਪਣਾ ਟਾਈਮ ਹੀ ਬੁੱਕ ਕਰਾਉਂਦੇ ਆ। ਟਾਈਮ ਬੁੱਕ ਕਰਾ ਕੇ ਉਹਨਾਂ ਨੂੰ 10-15 ਦਿਨ ਦੀ ਵੇਟਿੰਗ ਹੈ, 10-15 ਦਿਨਾਂ ਬਾਅਦ ਵਾਰੀ ਆਉਂਦੀ ਹੈ ਤੇ ਉਸ ਟਾਈਮ ਫਿਰ ਉਹਨਾਂ ਨਾਲ ਗੱਲ ਹੋ ਜੂਗੀ।
ਤੁਹਾਨੂੰ ਨੰਬਰ ਦੇ ਦਿੱਤਾ ਜੀ, ਐਡਰੈਸ ਤੁਹਾਨੂੰ ਦਿੱਤਾ ਹੋਇਆ, ਮੁੱਲਾਂਪੁਰ ਦਾਖਾ ਆਫਿਸ ਹੈ, ਤੁਸੀਂ ਉੱਥੇ ਆ ਕੇ ਮਿਲ ਸਕਦੇ ਹੋ। ਤੇ ਇਸ ਵੀਡੀਓ ਦਾ ਮਕਸਦ ਇਹ ਨਹੀਂ ਹੈ ਕਿ ਕੋਈ ਪੈਨਿਕ ਕ੍ਰੀਏਟ ਕਰਨੀ। ਇਸ ਵੀਡੀਓ ਦਾ ਮਕਸਦ ਸਿਰਫ ਇਹ ਕਿ ਸਟਾਰਸ ਦੀ ਇਕੁਏਸ਼ਨ ਜਿਹੜੀ ਬਣਦੀ, ਉਸ ਅਕੋਰਡਿੰਗ ਕਿਹੜੇ ਕਿਹੜੇ ਯੋਗ ਬਣਦੇ ਨੇ, ਉਸ ਅਕੋਰਡਿੰਗ ਅਸੀਂ ਗੱਲਬਾਤ ਕਰਦੇ ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਬਾਕੀ ਹੋਰ ਜੇ ਤੁਹਾਡੇ ਕੋਈ ਸਵਾਲ ਹੋਣਗੇ, ਵੀਡੀਓ ਦੇ ਨੀਚੇ ਕਮੈਂਟ 'ਚ ਜ਼ਰੂਰ ਲਿਖਿਓ ਜੀ, ਤਾਂ ਕਿ ਅਗਲੀ ਵੀਡੀਓ 'ਚ ਅਸੀਂ ਜੋਤਿਸ਼ ਜੀ ਨਾਲ ਗੱਲਬਾਤ ਕਰ ਸਕੀਏ। ਧੰਨਵਾਦ ਜੀ, ਧੰਨਵਾਦ ਸਰ।
ਧੰਨਵਾਦ।